ਹਾਂਜੀ ਵੀਰੋ, ਕੀ ਹਾਲ ਚਾਲ ਆ ਭਰਾਵਾਂ ਤੇ? ਠੀਕ ਠਾਕ ਹੋ? ਲਓ ਜੀ, ਆਪਾਂ ਉਹਨਾਂ ਜੋੜਿਆਂ ਦਾ ਸ਼ੌਂਕ ਕਰਾਉਂਦੇ ਆ ਬਾਈ, ਸੁਪਰ ਸਟਾਰ ਜੋੜੇ ਆਪਣੇ। ਤੇ ਇਹ ਦੋਨੇ ਕਬੂਤਰ ਆਪਣਾ, ਸੌਰੀ, ਜੋੜੇ ਦੇ ਜੋੜਾ ਇਹ। ਬਾਜੀ ਚ ਉੱਡੇ ਆ ਬਾਈ, ਦੋਨੇ ਜਿੱਤੇ ਹੋਏ ਕਬੂਤਰ ਨੇ ਇਹ। ਕਾਲੇ ਕੰਡ ਵਾਲੀ ਮਦੀਨਾ ਬਾਈ, ਯਾਤਰੀ ਪਿੰਡ ਉੱਡੀ ਸੀ ਇਹ, ਠੀਕ ਹੈ ਜੀ। ਆਹ ਦੂਸਰ ਚ ਉੱਡਿਆ ਸੀ ਤੇ ਫਿਰ ਇਹ ਭਾਈ ਤੌਰ ਵੀ ਉੱਡਿਆ, ਉੱਥੇ ਜਿੱਤਿਆ ਬਾਈ। ਠੱਲਾਂ ਪਾਂਗਾ ਚੈੱਕ ਕਰ ਲਓ, 1000 ਵਾਲਿਆਂ ਚੋਂ ਬਾਈ ਇਹ ਜੋੜਾ, ਠੀਕ ਹੈ ਜੀ। ਕਰੋ ਜੀ ਪੰਜੇ ਚੈੱਕ ਬਾਈ ਜੀ, ਕਰੋ ਚੈੱਕ ਨਰ। ਤੇ ਆਪਾਂ ਤੁਹਾਨੂੰ ਕਰਾਉਂਦੇ ਆ ਜੀ ਹੁਣ ਦੂਜੇ ਜੋੜੇ ਦਾ ਸ਼ੌਂਕ। ਤੇ ਚੈਨਲ ਨੂੰ ਜਰੂਰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ ਮੇਰਾ ਵੀਰ। ਲਓ ਜੀ, ਆ ਗਏ ਦੂਸਰੇ ਜੋੜੇ ਤੇ ਬਾਈ ਜੀ। ਇਹਨਾਂ ਦਾ ਰਿਜ਼ਲਟ ਵੀ ਟੌਪ ਕਲਾਸ ਆ ਬਾਈ, 1000 ਵਾਲਿਆਂ ਚੋਂ ਬਾਈ। ਲਓ ਜੀ, ਇਹਨਾਂ ਦੇ ਬੱਚੇ ਬਹੁਤ ਜ਼ਿਆਦਾ ਉੱਡਦੇ ਨਾ। ਤੇ ਜਿਹੜੇ ਮੈਂ ਜੋੜੇ ਦਿਖਾ ਰਿਹਾ ਬਾਈ, ਠੀਕ ਹੈ, ਆਪਣੇ ਕੋਲੇ ਬੱਚੇ ਬੁੱਕ ਹੋਏ ਨੇਗੇ ਦਿੱਲੀ ਤੋਂ ਬਾਈ ਬਾਬੂ ਬਾਈ ਕੇ, ਠੀਕ ਹੈ। ਤੇ ਉਹਨਾਂ ਦੇ ਰੱਤਿਆਂ ਦੇ ਹੋਏ ਆ ਬਾਈ, ਠੀਕ ਹੈ, ਰੱਤੇ ਗੂੜ੍ਹੇ ਆਪਣੇ, ਤੇ ਇਹਨਾਂ ਦੇ ਨਹੀਂ ਹੋਏ, ਠੀਕ ਹੈ। ਜੇ ਕਿਸੇ ਵੀਰ ਨੂੰ ਉਹਨਾਂ ਦੇ ਬੱਚੇ ਚਾਹੀਦੇ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਲੈਣ ਤੇ ਬੱਚੇ ਬੁੱਕ ਕਰਵਾ ਲੈਣ ਤੇ ਬੱਚੇ ਆਪਾਂ ਇਹਨਾਂ ਦੇ ਬਾਈ ਜੀ ਦੇ ਦਾਂਗੇ। ਲਓ ਜੀ, ਤੀਸਰੇ ਜੋੜੇ ਦਾ ਸ਼ੌਂਕ ਕਰੋ ਬਾਈ। ਇਹ ਮਦੀਨ ਹੈ ਬਾਈ, ਜੋ ਤੁਹਾਨੂੰ ਆਹ ਸਾਹਮਣੇ ਦਿਸੀ ਜਾਂਦੀ, ਇਹ ਮਦੀਨ ਹੈ। ਮੁਖਤਿਆਰ ਬੇਗੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਦੋਨੇ ਬਾਈ ਇਹ। ਇਹਨਾਂ ਦੇ ਬੱਚੇ ਵੀ ਬੁੱਕ ਕਰਾ ਸਕਦੇ ਹੋ। ਇਹਨਾਂ ਦੀ ਇਹ ਜਿਹੜੀ ਮਦੀਨ ਆ, ਇਹਦੀ ਬਾਈ ਦੋ ਪੱਠੇ ਸੀ ਬਾਜੀ ਜਿੱਤੇ ਸੀਗੇ। ਰਿਜ਼ਲਟ ਟੌਪ ਕਲਾਸ ਆ ਇਹਨਾਂ ਦਾ ਬਹੁਤ ਜ਼ਿਆਦਾ। ਇਹ ਜੋੜਾ ਲਾਇਆ ਬਾਈ ਤੀਸਰਾ। ਲਓ ਜੀ, ਕਰਾਈਏ ਆਪਾਂ ਹੁਣ ਤੁਹਾਨੂੰ ਚੌਥੇ ਜੋੜੇ ਦਾ ਸ਼ੌਂਕ, ਠੀਕ ਹੈ ਜੀ। ਲਓ ਜੀ ਬਾਈ, ਲਓ ਜੀ, ਆਹ ਤਾਂ ਮਦੀਨਾ ਬਾਈ, ਗਿੱਚੀ ਦੇ ਵਿੱਚ ਗੁਲਾਬੀ ਕਲਰ ਲੱਗਿਆ ਹੋਇਆ, ਕਲਫ ਵਾਲਾ ਨਰ ਹੈ, ਚੁਗਾਠਾ ਚੁਗੂਠਾ ਨਰ ਦਾ। ਦੇਖੋ ਬੱਚੇ ਇਹਦੇ ਬਾਈ ਬਹੁਤ ਟੌਪ ਉੱਡਦੇ ਨੇ, ਪੱਲੇ ਬਹੁਤ ਡਬਲ ਆ ਬਾਈ ਇਹਨਾਂ ਦੇ, ਬਹੁਤ ਜ਼ਿਆਦੇ। ਮਦੀਨਾ ਚੂੜੀ ਵਿੱਚ ਦੀ ਕੱਢ ਲਓ, ਇੰਨੀ ਜਾਣੀ ਕਿ ਵੀ ਗਰੋਥ ਹੈ ਇਹਦੀ, ਇੰਨੀ ਕੁ ਪਿੰਡੇ ਦੀ ਬਹੁਤ ਪਤਲੀ ਹੈ, ਠੀਕ ਹੈ ਜੀ। ਤੇ ਇਹਨਾਂ ਦਾ ਵੀ ਰਿਜ਼ਲਟ ਟੌਪ ਆ ਬਾਈ। ਇਹ ਚਾਰ ਜੋੜੇ ਆਪਾਂ ਲਾਏ ਨੇਗੇ ਤੇ ਆਪਾਂ ਤੁਹਾਨੂੰ ਇੱਧਰ ਜੋੜਿਆਂ ਦੇ ਜਿਹੜਿਆਂ ਦੇ ਬੱਚੇ ਬੁੱਕ ਹੋਏ ਨੇ ਬਾਬੂ ਬਾਈ ਦੇ, ਠੀਕ ਹੈ, ਉਹ ਕਰਾਉਂਦੇ ਆ ਸ਼ੌਂਕ ਤੁਹਾਨੂੰ। ਬੱਚੇ ਤਕਰੀਬਨ ਉਹ ਛੋਟੇ ਕੱਢੀ ਬੈਠੇ ਨੇ ਬਾਈ। ਪਹਿਲੀ ਝੋਲੀ ਦੇ ਬੱਚੇ ਸਾਰਿਆਂ ਥੱਲੇ ਆ, ਇੱਕ ਇੱਕ ਦੋ ਦੋ, ਕਈਆਂ ਦੇ ਉਹ ਖਰਾਬ ਹੋ ਗਏ ਸੀ। ਕਰੋ ਚੈੱਕ ਇਹਨਾਂ ਕਬੂਤਰਾਂ ਦੇ ਬੱਚੇ ਬਾਈ। ਇਹਨਾਂ ਚੋਂ ਕੁਛ ਤਾਂ ਛੇ ਬੱਚੇ ਬੁੱਕ ਹੋਏ ਨੇਗੇ ਰੱਤਿਆਂ ਦੇ ਬਾਈ, ਕਾਲੀ ਕੋਲ ਦਾ ਇੱਕ ਤੇ ਪੰਜ ਬੱਚੇ ਰੱਤਿਆਂ ਦੇ।
ਦੂਜੇ ਹਲੇ ਫ੍ਰੀ ਹੈ, ਇਹਨਾਂ ਦੇ ਕਰ ਸਕਦੇ ਹੋ ਬੁੱਕ। ਜੇ ਮੇਰੇ ਵੀਰ ਨੇ ਕਿਸੇ ਨੇ ਬੱਚੇ ਬੁੱਕ ਕਰਨੇ ਆ ਤਾਂ ਕਰ ਸਕਦਾ, ਆਪਣੇ ਨਾਲ ਸੰਪਰਕ ਕਰ ਲੇ। ਠੀਕ ਹੈ ਜੀ, ਆਪਾਂ ਨੰਬਰ ਦੇਵਾਂਗੇ ਤੇ ਕਰ ਲੈਣਾ। ਆਪਣੇ ਬੈਠੇ ਲਾਲ ਚੀਨੇ ਬਾਈ, ਚੈੱਕ ਕਰੋ। ਠੀਕ ਹੈ ਜੀ, ਆਹ ਰੱਤੇ ਆ ਮੁਖਤਿਆਰ ਵਾਲੇ ਕਬੂਤਰਾਂ 'ਚ ਬਾਈ, ਜਿਹੜੀ ਤੁਹਾਨੂੰ ਮਦੀਨ ਬਾਹਰ ਦਿਖਾਈ ਹੈ ਇਹ, ਤੇ ਇੱਕ ਆਹ ਬੈਠੀਆਂ ਉਹਨਾਂ ਦੀਆਂ ਬਾਈ ਪੱਠੀਆਂ, ਇਹ ਵੀ ਲਾਤੀਆਂ। ਇੱਕ ਉਹ ਲਾਲ ਸਿਰਾ ਬੈਠਾ ਕਬੂਤਰ। ਠੀਕ ਹੈ ਜੀ, ਤੇ ਇਹ ਪੁੰਨੂ ਵਾਲਿਆਂ ਚੋਂ ਬਾਈ ਜੋੜੇ ਦਾ ਜੋੜਾ। ਇਹ ਨਾਰਾ ਜਿਹੜਾ ਕਾਲਾ ਚੀਨਾ ਤੇ ਨੀਲੀ ਇਹਦੀ ਧੀ ਹੈ। ਇਹ ਜੋੜਾ ਲਾਇਆ ਬਾਈ ਆਪਾਂ ਪਿਓ ਧੀ ਦਾ। ਇਹਨਾਂ ਦਾ ਰਿਜ਼ਲਟ ਵੀ ਟੌਪ ਕਲਾਸ, ਬਹੁਤ ਜ਼ਿਆਦਾ ਵਧੀਆ ਚੰਗਾ। ਆਹ ਹਜ਼ਾਰ ਵਾਲੇ ਕਬੂਤਰਾਂ ਚੋਂ ਬਾਈ, ਉਹ ਚੋਕਲੇਟੀ ਬੈਠੀ ਹੈ। ਬਾਕੀ ਇੱਧਰ ਰੱਤੇ ਬੈਠੇ ਨੇ ਆਪਣੇ। ਜਿਸ ਵੀ ਕਿਸੇ ਵੀਰ ਨੂੰ ਬੱਚੇ ਚਾਹੀਦੇ ਆ, ਜ਼ਰੂਰ ਆਪਣੇ ਨਾਲ ਸੰਪਰਕ ਕਰਨ। ਠੀਕ ਹੈ ਜੀ।